ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਆਪਣੀ ਨਵੀਂ ਵੀਡੀਓ 'ਚ। ਅੱਜ ਆਪਾਂ ਗਏ ਹੋਏ ਆ ਪੈਲਸ ਤੇ ਆਪਣੇ ਮੁੰਡੇ ਲੱਗੇ ਖੜੇ ਆ ਲੇਬਰ। ਵੇਖੋ, ਮੈਟ ਸਾਫ਼ ਕੀਤੀ ਜਾਂਦੇ ਆ, ਧੋਈ ਜਾਂਦੇ ਆ ਤੇ ਆਹ ਧੋ ਧੋ ਕੇ ਰੱਖੀ ਜਾਂਦੇ ਆ। ਭਾਰੇ ਬਹੁਤ ਆ ਮੈਟ ਤੇ ਇਹ ਕੱਲ੍ਹ ਜਾਂ ਪਰਸੋਂ ਪਾਵਾਂਗੇ ਸੁੱਕਣੇ, ਫਿਰ ਤੁਹਾਨੂੰ ਕੱਲ੍ਹ ਪਰਸੋਂ ਦਾ ਵੀ ਵਲੌਗ ਵਿਖਾਵਾਂਗੇ। ਤੇ ਆਪਾਂ ਹੈਗੇ ਇਸ ਟਾਈਮ ਪੈਲਸ, ਤੁਸੀਂ ਆਪਣੇ ਨਾਲ ਜੁੜੇ ਰਹੋ, ਤੁਹਾਨੂੰ ਦਿਖਾਣੇ ਆ ਗਾਰਡਨ। ਚੈੱਕ ਕਰੋ ਪਿੱਛੇ ਕਿੰਨਾ ਸੋਹਣਾ ਗਾਰਡਨ ਹੈ ਨਾ, ਘੈਂਟ ਲੱਗ ਰਿਹਾ ਨਾ ਵਿਊ। ਦੇਖੋ ਦਰਖਤ ਦਰੁਖਤ ਚੰਗੇ ਘੈਂਟ ਲੱਗੇ ਹੋਏ ਆ। ਤੁਸੀਂ ਜੁੜੇ ਰਹੋ ਆਪਣੀ ਵੀਡੀਓ ਨਾਲ ਦੋਸਤੋ, ਤੇ ਆਪਾਂ ਮਿਲਦੇ ਆ ਤੁਹਾਨੂੰ। ਆਹ ਵੇਖੋ, ਆਹ ਮੈਨੂੰ ਦੱਸੋ ਪੇੜ ਕਾਹਦਾ ਹੈ? ਆਹ ਵੇਖੋ ਕਿੰਨੀ ਸੋਹਣੀ ਗੋਲਾਈ ਹੋਈ ਪੇੜ ਦੀ, ਕਿੰਨਾ ਸੋਹਣਾ ਲੱਗਦਾ ਪਿਆ। ਪਿੱਛੇ ਆ ਗਿਆ ਦਫ਼ਤਰ ਤੇ ਇੱਧਰ ਮੁੰਡੇ ਲੱਗੇ ਹੋਏ ਆ ਤੇ ਇੱਧਰ ਤਾਂ ਸਾਰਾ ਕੁਝ ਤੁਹਾਨੂੰ ਪਤਾ ਹੀ ਆ ਵੀ ਟੈਂਟ ਟੁੰਟ ਵੀ ਪੱਟਾ ਹੋਇਆ, ਸਾਰਾ ਕੁਝ ਪੱਟਾ ਹੋਇਆ। ਤੇ ਵਿਊ ਚੈੱਕ ਕਰੋ ਪਿੱਛੇ ਕਿੱਡਾ ਘੈਂਟ ਹੈ, ਚੈੱਕ ਕਰੋ ਦੋਸਤੋ। ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਵਲੌਗ ਆਵੇ ਆਨ ਕਰਨਗੇ ਛੋਟੇ ਥੋੜ੍ਹੇ ਜਿਹੇ, ਤੇ ਤੁਸੀਂ ਆਪਣੇ ਵਲੌਗ ਨਾਲ ਜੁੜੇ ਰਹਿਣਾ ਹੈ। ਤੇ ਆਹ ਭਲਾ ਕਿਹਦਾ ਪੇੜ ਆ, ਦੱਸੋ ਮੈਨੂੰ ਕਮੈਂਟਾਂ 'ਚ ਦੋਸਤੋ ਵੀ ਆਹ ਕਿਹਦਾ ਪੇੜ ਆ। ਤੇ ਮੈਨੂੰ ਨਾ ਬੁਖਾਰ ਵੀ ਲੱਗਦਾ ਪਿਆ ਤੇ ਕੰਮ ਕਰਨ ਲੱਗੇ ਰਿਹਾ ਹਾਂ ਤਾਂ ਐਂ ਲੱਗਦਾ ਜਿਵੇਂ ਬੁਖਾਰ ਹੋ ਗਿਆ ਦੋਸਤੋ। ਤੇ ਬੁਖਾਰ ਦੀ ਦਵਾਈ ਦੂਈ ਲੈਂਦੇ ਹਾਂ ਤੇ ਫਿਰ ਤੁਸੀਂ ਚੈੱਕ ਕਰੋ ਆਪਣਾ ਵਿਊ ਪਿੱਛੇ ਕਿੱਡਾ ਸੋਹਣਾ ਆ ਰਿਹਾ ਨਾ। ਸਾਰਾ ਕੰਮ ਘੈਂਟ ਹੁੰਦਾ ਪੈਲਸ 'ਚ, ਸਾਰਾ ਕੰਮ ਵਧੀਆ ਹੁੰਦਾ। ਬਸ ਆਹ ਕੰਮ ਆ ਨਾ ਜਿਹੜਾ ਮੈਟ ਧੋਣੇ, ਮੈਟ ਸੁੱਕਣੇ ਪਾਉਣਾ, ਗਿੱਲਾ ਮੈਟ, ਪ੍ਰੈਸ਼ਰ ਵਾਲਾ ਨਾਲ ਮੈਟ, ਇਹ ਬੜਾ ਔਖਾ ਹੈ ਤਜਰਬਾ। ਬਾਕੀ ਸਾਰਾ ਕੰਮ ਠੀਕ ਹੈ, ਸਰਵਿਸ ਕਰਨਾ ਵੀ ਵਧੀਆ ਹੈ, ਟੇਬਲ ਕੁਰਸੀ ਲਾਉਣਾ ਵੀ, ਸੈਟਿੰਗ ਕਰਨਾ ਵੀ ਸਾਰਾ ਸਹੀ ਹੈ, ਸਾਰਾ ਦਿਨ ਤੁਰਨਾ ਫਿਰਨਾ, ਲੇਬਰ ਸੰਭਾਲਣੀ, ਸਾਰਾ ਕੁਝ ਸਹੀ ਹੈ। ਬਸ ਜਿਹੜਾ ਕੰਮ ਆ ਜਿਹੜਾ ਆਹ ਬਹੁਤ ਔਖਾ ਹੈ। ਮੈਟ ਵੀ ਨਾ ਖਿੱਚੀਏ, ਬੜਾ ਭਾਰਾ ਤੇ ਗਿੱਲਾ ਮੈਟ ਹੁੰਦਾ ਹੈ। ਤੇ ਦੋਸਤੋ ਇਸ ਤਰ੍ਹਾਂ ਛਿੱਕ ਕੇ ਇਕੱਠਾ ਕਰਨਾ ਪੈਂਦਾ ਹੈ, ਬੜੀ ਮਿਹਨਤ ਲੱਗਦੀ ਹੈ, ਜ਼ੋਰ ਬਹੁਤ ਲੱਗਦਾ ਹੈ। ਗਿੱਲਾ ਮੈਟ ਹੁੰਦਾ ਹੈ, ਮੈਟ ਵੀ ਬੜਾ ਤਗੜਾ ਹੈ।
ਇੱਥੇ ਰੱਖ ਦਈਏ।
ਚੱਲ ਰੱਖ ਇੱਥੇ। ਦੋਸਤੋ, ਮੈਟ ਬੜਾ ਭਾਰਾ ਹੁੰਦਾ ਹੈ, ਚੈੱਕ ਕਰੋ ਮੈਟ।
ਗਿੱਲਾ ਬਹੁਤ ਗਿੱਲਾ ਬਹੁਤ ਹੁੰਦਾ, ਭਾਰਾ ਬੜਾ।
ਗਿੱਲਾ ਬਹੁਤ ਹੁੰਦਾ ਹੈ। ਭਾਰਾ ਬਹੁਤ ਹੁੰਦਾ ਹੈ।
ਲਾਈਕ ਕਰੋ, ਕਮੈਂਟ ਕਰੋ।
ਕੀ ਕਰੀਏ, ਕੰਮ ਤਾਂ ਕਰਨਾ ਹੀ ਪੈਣਾ। ਚੈੱਕ ਕਰੋ ਦੋਸਤੋ ਮੈਟ, ਮੈਟ ਚੈੱਕ ਕਰੋ ਦੋਸਤੋ।
ਥੱਲੋਂ ਅੱਗੋਂ ਸਾਫ਼ ਕਰਨੇ ਆ, ਪਿੱਛੋਂ ਮੈਲਾ ਹੈ।
ਅੱਗੋਂ ਸਾਫ਼ ਕਰਨੇ ਆ ਤੇ ਪਿੱਛੋਂ ਮੈਲਾ ਹੈ। ਮਿਹਨਤ ਬੜੀ ਲੱਗਦੀ ਏ, ਭਾਰਾ ਬੜਾ ਹੈ। ਸਹੀ ਕਰ ਯਾਰ।
ਲੋ ਜੀ।
ਸਹੀ ਕਰਕੇ ਖਿੱਚ ਮੈਟ।
ਬੜਾ ਥਕਾਵਟ ਹੋ ਜਾਂਦੀ ਹੈ ਨਾ, ਬੁਰੇ ਹਾਲ। ਤੇ ਦੋਸਤੋ, ਆਪਣੀ ਵੀਡੀਓ ਨੂੰ ਕਰ ਦਿੱਤਾ ਕਰੋ ਲਾਈਕ, ਸ਼ੇਅਰ। ਮਿਲਦੇ ਆ ਇੱਕ ਘੈਂਟ ਜਿਹੇ ਵਲੌਗ 'ਚ, ਤੇ ਆਪਣੀ ਵੀਡੀਓ ਨੂੰ ਕਰ ਦਿਓ ਜਲਦੀ ਤੋਂ ਜਲਦੀ ਲਾਈਕ। ਧੋ ਰਹੇ ਆ ਮੈਟ। Thank you. ਆਪਣੇ ਵਲੌਗ 'ਚ ਵਲੌਗ ਚੈੱਕ ਕਰੋ, ਇੱਧਰ ਸਾਰਾ ਆਪਣਾ ਪਾਣੀ ਪਾਣੀ ਹੋ ਗਿਆ। ਤੇ ਮਿੱਤਰੋ, ਜ਼ੋਰ ਬੜਾ ਲੱਗਦਾ ਤੇ ਮੈਟ ਬੜਾ ਗਿੱਲਾ ਹੁੰਦਾ ਤੇ ਜ਼ੋਰ ਤਾਂ ਲੱਗਦਾ ਹੈ ਤੇ ਲਾਣਾ ਪੈਂਦਾ ਮਿਹਨਤ ਪਿੱਛੇ। ਕੀ ਕਰੀਏ, ਮਿਹਨਤ ਤਾਂ ਆਪਾਂ ਵਲੌਗ 'ਚ ਵੀ ਬੜੀ ਕਰਦੇ ਆ। ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਜਲਦੀ ਜਲਦੀ ਤੇ ਕਮੈਂਟ ਕਰੋ।
ਔਰ ਕਮੈਂਟਾਂ ਨਾਲ ਉਹ ਡੱਬਾ ਭਰ ਦੋ।
ਦੱਸ ਬਾਈ, ਕਿੰਨਾ ਜ਼ੋਰ ਲੱਗਦਾ ਹੈ ਮੈਟ?
ਬੜਾ ਬਾਈ, ਬੜਾ।
ਕਿੰਨੇ ਕੁ ਥੱਕ ਜਾਂਦੇ ਆ ਆਪਾਂ?
ਬਾਈ, ਬਸ ਹੋ ਜਾਂਦੀ ਸ਼ਾਮ ਤੱਕ।
ਤੇ ਕਿੰਨੇ ਭਾਰੇ ਮੈਟ, ਕਿੰਨੇ ਗਿੱਲੇ ਮੈਟ ਹੁੰਦੇ ਨੇ। ਤੇ ਵਲੌਗ 'ਚ ਵੀ ਬੜੀ ਮਿਹਨਤ ਲੱਗਦੀ ਬਣਾਉਣ ਲੱਗਿਆ। ਤੁਸੀਂ ਜਲਦੀ ਜਲਦੀ ਚੈਨਲ ਨੂੰ ਜਾ ਕੇ ਕਰ ਲਓ ਸਬਸਕ੍ਰਾਈਬ ਤੇ ਕਰ ਦਿਓ ਬੈਲ ਆਈਕਨ ਪ੍ਰੈਸ। ਤੇ ਆਪਾਂ ਮਿਲ ਲਾਉਣ 'ਚ ਲੱਗੇ ਹੋਏ ਨੇ ਸਫਾਈ ਕਰਨ ਵਾਲੇ ਕਰਮਚਾਰੀ, ਸਫਾਈ ਵਾਲੇ ਕਚਰਾ ਮੈਨ। ਤੇ ਜਲਦੀ ਜਲਦੀ ਬਾਈ ਕਰ ਦਿਓ ਸਫਾਈ, ਸਾਰੇ ਲਾਉਣ 'ਚ ਕਚਰਾ ਮੈਨ ਲੱਗੇ ਹੋਏ ਨੇ ਸਫਾਈ ਕਰਨ। ਤੇ ਆ ਗੋਲ ਪੇੜ ਦਾ ਮੈਨੂੰ ਨਾਂ ਦੱਸੋ ਕਮੈਂਟਾਂ 'ਚ ਜਲਦੀ ਜਲਦੀ ਤੁਸੀਂ। ਤੇ ਦੋਸਤੋ, ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਈ।
ਹਾਂਜੀ।
ਆ ਦੱਸੀ ਮਾੜਾ ਜਿਹਾ, ਕਿੰਨਾ ਕੁ ਕੰਮ ਔਖਾ ਆ?
ਬੜਾ ਕੰਮ ਔਖਾ ਬਾਈ, ਬੜਾ, ਬਹੁਤ ਜ਼ਿਆਦਾ।
ਬਾਕੀ ਸਾਰਾ ਪੈਲਸ 'ਚ ਕੰਮ ਘੈਂਟ ਹੁੰਦਾ, ਬਸ ਔਖਾ ਕੀ ਹੁੰਦਾ? ਔਖਾ ਮੈਟ ਧੋਣੇ, ਮੈਟ ਗਿੱਲੇ ਚੱਕਣੇ ਬੜੇ ਔਖੇ ਹੁੰਦੇ ਨੇ ਦੋਸਤੋ, ਬਾਕੀ ਕੰਮ ਸਾਰਾ ਹੀ ਘੈਂਟ ਹੁੰਦਾ ਹੈ।
ਮੈਟ ਧੋਣੇ, ਮੈਟ ਧੋਣੇ। ਆ 7 ਦਿਨ ਹੋ ਗਏ ਬਾਈ ਲੱਗਿਆ ਨੂੰ।
ਅੱਜ 7 ਦਿਨ ਹੋ ਗਏ, ਹਫਤਾ ਹੋ ਗਿਆ ਤੇ ਵਲੌਗ ਵੀ ਨਹੀਂ ਆ ਰਹੇ ਸੀ।
13 ਮੈਟ, 13 ਮੈਟ ਧੋਤੇ ਨੇ ਅਜੇ ਤਾਂ।
ਤੇ ਵਲੌਗ ਆਪਾਂ ਹੁਣ ਬਸ ਪਾਵਾਂ ਕਰਾਂਦੇ। ਤੇ ਮੈਟ ਆਪਾਂ ਹਲੇ 12 13 ਹੀ ਧੋਤੇ ਨੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਮਿਹਨਤ ਬਹੁਤ ਲੱਗਦੀ ਵੀਡੀਓ ਬਣਾ।